ਕਪਾਣ ਲੋਕ ਤੁਹਾਨੂੰ ਅੰਬਰ ਕਰਦੇ ਕਾਂਗਰਸੀਆਂ ਚੋਣ ਜਾਤਾਂ ਲੱਗਾ ਸਾਡੇ ਹਥਿਆਰ ਜਮਾ ਦੇ ਸਾਡੇ ਸਾਰੇ ਪੰਚ ਜਮਾ ਕਰਦੇ ਸਾਡੇ ਜਮਾ ਨਹੀਂ ਇਹ ਸਰਕਾਰ ਦੇ ਸਾਰੇ ਖੁੱਲੇ ਆਂ ਛਰੇਆ ਪੁੰਡਾ ਛਰੇਆ ਇਹਦੀ ਦੱਬ ਚੱਕ ਲੋ ਆਇਲਾ ਸਾਹਿਬ ਕੀ ਮੰਗ ਕਰ ਮੁਰਦਾਬਾਦ ਮੁਰਦਾਬਾਦ ਇਮਾਮ ਕੀਮਤ ਮੁਰਦਾਬਾਦ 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 ਜਦੀਬ ਤੁਹਾਡੀ ਆ ਮੁਰਦਾਬਾਦ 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 ਜਦੀਬ ਤੁਹਾਡੀ ਆ ਮੁਰਦਾਬਾਦ ਮੁਰਦਾਬਾਦ ਨਹੀਂ ਚਲੇਗੀ ਨਹੀਂ ਚਲੇਗੀ ਮੁਰਦਾਬਾਦ ਹੇ ਟ੍ਰੇਗੀ ਹੇ ਟ੍ਰੇਗੀ ਜੀ ਲੇ ਡੈਨਿਆਲ ਮੁਰਦਾਬ ਭਾਈ ਮੁਰਦਾਬ ਮੁਰਦਾਬ ਅਸੀਂ ਕੋਈ ਨਹੀਂ ਲੈ ਲੈਕਚਰ ਦੇ ਵਿੱਚ ਨਾ ਅਸੀਂ ਐਸਐਸਪੀ ਦਾ ਪੁੱਤਰ ਨਹੀਂ ਛੱਟਣਾ ਜੇ ਕਦੇ ਮਾਸਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਵਿੱਚ ਇਧਰ ਹੋ ਗਿਆ ਜੀ ਆ ਹੋ ਗਿਆ ਤੇ ਜਾਂ ਨਾ ਝੁੱਟੀ ਛੱਤ ਕਿਉਂਕਿ ਝੁੱਟੀ ਛੱਤ ਲਾ ਕੇ ਲੰਮੇ ਪਏ ਮੈਂ ਤੁਹਾਨੂੰ ਦੱਸਦਾ ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ ਆ ਦੇਖੋ ਕਮਬਟੇ ਸਾਡੇ ਝੁੱਟਾ ਪਾ ਕੇ ਜਿੱਸਾ 350 ਦਾ ਬੰਨਣਾ ਝੁੱਟਾ ਪਾ ਕੇ ਇੱਕ ਪੁਸ਼ਾਦੀ ਆ ਇਹਨਾਂ ਪਰ ਪੌਣਾ ਮਿਲ ਗਈਆਂ ਵਧਿਆ ਪਿਆ ਸਾਹਮਣੇ ਸਾਰਾ ਕੋਸ਼ਿਸ਼ ਇਹ ਤਾਂ ਵਧਿਆ ਪਿਆ ਇਹਨਾਂ ਸਾਰੇ ਕੀ ਹੋਰ ਕਹਾਵਾ ਬਾਬਾ ਇੱਕ ਏਕੋ ਸਾਡੇ ਫਾਇਦਾ ਫਾਇਦਾ ਕਰਾਉ ਜਲਦੀ ਚੱਲੋ ਉੱਥੇ ਆਹਦਾ ਵਧਿਆ ਪਿਆ ਇਹ ਫਿਰ ਆਪਾਂ ਦੇ ਇੱਕ ਨੰਬਰ 3 ਜਿਸ ਸਾਡਾ ਫਾਇਦਾ ਬੰਦੇ ਪਾਉਣ ਸਾਰੇ ਟੋਟਲ ਹਾਂਜੀ ਹੋਇਆ ਸਰ ਇਲੈਕਸ਼ਨ ਕਮਿਸ਼ਨ ਦੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਮੈਂ ਇਲੈਕਟਰ ਕਮਿਸ਼ਨ ਤੋਂ ਮੰਗ ਕਰਦਾ ਇਹ ਸ਼ਰੇ ਅੰਚਿੱਤੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ ਉਹਦੀ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਤੇ ਨਾਲ ਹੀ ਪਿੰਡ ਹੈ ਬੰਦੇ ਲੈ ਕੇ ਆ ਰਿਹਾ ਕੱਲਾ ਸੀ ਮੋਟਰਸਾਈਕਲ ਤੇ ਆ ਰਿਹਾ ਨੂੰ ਢਾਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ ਉਹਦਾ ਖੋਲ ਵੀ ਜਦਾ ਸੀ ਇਹ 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 ਲੋਕਤੰਤਰ ਹੈ ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ ਕਿੱਦਾਂ ਸਾਰਾ ਖਜੋਰਾ ਕਿਰਪਾਨ ਨਾਲ ਵੜਿਆ ਤੇ ਗੋਲੀ ਆ ਵੇਖੋ ਲੱਗੀ ਤੇ ਆਹ ਜੇ ਕਿਰਪਾਨ ਆਹ ਕਿਰਪਾਨ ਭਰੀ ਉਹਨਾਂ ਦੀ ਖੋਈ ਜੜੀ ਆਪਾਂ ਹਾਂ ਇਹ ਹਾਲਾਤ ਨੇ ਪੰਜਾਬ ਦੇ ਵਿੱਚ ਗੁੰਡਾਗਰਦੀ ਜਿਹੜੀ ਕਾਲੀਦਾਲ ਵੜਿਆ ਸੀ ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ ਇਹ ਲੋਕ ਸ਼ਾਂਤ ਪਛੰਦ ਦੇ ਇਸ ਦੇ ਪਛੜੀ ਲੋਕਾਂ ਨੂੰ ਵਾਦੇ ਕਰ ਰਹੇ ਨੇ ਅਸੀਂ ਪ੍ਰਸ਼ਾਸਨ ਦੇਵਾਂਗੇ ਆ ਪ੍ਰਸ਼ਾਸਨ ਹੈ ਆ ਕੰਮ ਹੈ ਕਿ ਇਹ ਪਿੰਡ ਜੋ ਵੋਟ ਨਹੀਂ ਪੈਣੀ ਇੱਕ ਵੋਟ ਪੱਕਾ ਹੈ ਮੈਂ ਚੈਲੰਜ ਕਰਦਾ ਬੜੀ ਤੁਹਾਡੇ ਮਾਦ ਜੇ ਮੇਰੇ ਉੱਗੇ ਰੋਲਕ ਪਿੰਡ ਚ ਕੰਮ ਤਾਂ ਧਾਰਿਆਲ ਜੇ ਜੇ ਮੈਂ ਸਿਆਦ ਛੱਡ ਦਾਂਗਾ ਭਾਜੀ ਇਹਨਾਂ ਨੂੰ ਪਤਾ ਹੈ ਦੇਖੋ ਲੋਕ ਲੋਕ ਪਿਆਰ ਕਰਦੇ ਕੰਮਾਂ ਨੂੰ ਜਿਹੜਾ ਲੋਕਾਂ ਦਾ ਰਹਿੰਦਾ ਆ ਉਹ ਲੋਕ ਲੋਕਾਂ ਲੋਕ ਪੱਕੀ ਕੰਮ ਕਰਦੇ ਆ ਉਹ ਕੰਮ ਕਰੋ ਲੋਕਾਂ ਤੋਂ ਵੋਟਾਂ ਨਾ ਪਿਆਰ ਕਰੋ ਜਿਹੜਾ ਉਹਨਾਂ ਨੇ ਝੂਠਾ ਨਮਾ ਬਣਾ ਕੇ ਝੂਠਾ ਆ ਗੋਲੀ ਆ ਆ ਗੋਲੀ ਦੇਖ ਲੋ ਕਾਹੇ ਕਰਾਸ ਕਰਾਉਣਗੇ ਜਦੋਂ ਸਾਡੇ ਆ ਕੇ ਰੈਲੀ ਆਉਂਦੇ ਨਾਲ ਸਾਡੀ ਅੱਜ ਉੱਠਣਾ ਹੀ ਨਹੀਂਗਾ ਅੰਤਰ ਦੀ ਹੱਤਿਆ ਵਾ ਕਿੰਨਾਂ ਦੀ ਰੈਲੀ ਆਉਂਦੀ